ਨਿਹੰਗ ਸਿੰਘ ਵੀਰ ਦਾ ਕੱਟਿਆ ਗਿਆ ਮੋਟਰਸਾਈਕਲ ਦਾ ਚਲਾਨ, ਉਸ ਤੋਂ ਬਾਅਦ ਪੁਲਿਸ ਨਾਲ ਹੋਈ ਕਾਫੀ ਬਹਿਸਬਾਜ਼ੀ, ਜਿਹਦੀ ਤਸਵੀਰਾਂ ਤੁਹਾਨੂੰ ਹੁਣੇ ਭੇਜ ਗਏ ਆ। ਇੱਕ ਨੌਜਵਾਨ ਜੋ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਆਇਆ ਸੀ ਬਾਈਕ ਦੇ ਵਿੱਚ, ਪੁਲਿਸ ਨੇ ਉਸ ਨੂੰ ਰੋਕਿਆ। ਰੋਕਣ ਤੋਂ ਬਾਅਦ ਉਹਦੇ ਕਾਗਜ਼ ਪੱਤਰ ਚੈੱਕ ਕੀਤੇ ਗਏ, ਲੇਕਿਨ ਕਾਗਜ਼ ਪੱਤਰ ਕੰਪਲੀਟ ਨਾ ਹੋਣ ਕਰਕੇ ਪੁਲਿਸ ਵੱਲੋਂ ਚਲਾਨ ਕੱਟ ਦਿੱਤਾ ਗਿਆ। ਉਸ ਤੋਂ ਬਾਅਦ ਕਾਫੀ ਉੱਥੇ ਹੰਗਾਮਾ ਆਇਆ, ਕਾਫੀ ਮੈਂਬਰ ਇਕੱਠੇ ਹੋ ਗਏ। ਮੈਂਬਰ ਇਕੱਠੇ ਹੋਣ ਤੋਂ ਬਾਅਦ ਕਾਫੀ ਜ਼ਿਆਦਾ ਉੱਥੇ ਰੋਲਾ ਰੱਪਾ ਪਿਆ, ਪੁਲਿਸ ਨਾਲ ਤਗੜੀ ਬਹਿਸ ਹੁੰਦੀ ਨਜ਼ਰ ਆਉਂਦੀ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ। ਉਸ ਤੋਂ ਬਾਅਦ ਬਿਆਨਬਾਜ਼ੀ ਵੀ ਜਿਹੜੀ ਹੈਗੀ ਆ ਉਹ ਨਿਹੰਗ ਸਿੰਘਾਂ ਵੱਲੋਂ ਕੀਤੀ ਗਈ ਹੈਗੀ ਕਿ ਪ੍ਰਸ਼ਾਸਨ ਵੱਲੋਂ ਵੀ ਕਿਹਾ ਜਾ ਰਿਹਾ ਹੈਗਾ ਕਿ ਅਸੀਂ ਕਾਗਜ਼ ਪੱਤਰ ਚੈੱਕ ਕੀਤੇ, ਸਾਨੂੰ ਕਾਗਜ਼ ਸਹੀ ਨਹੀਂ ਮਿਲੇ, ਜਿਸ ਤੋਂ ਬਾਅਦ ਅਸੀਂ ਚਲਾਨ ਕੱਟਤਾ ਆ। ਹੁਣ ਚਲਾਨ ਤਾਂ ਕੱਟਿਆ ਗਿਆ ਹੈ, ਲੇਕਿਨ ਮਾਮਲਾ ਜਿਹੜਾ ਹੈਗਾ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਚੁੱਕਿਆ। ਕੀ ਕਹਿ ਰਹੇ ਨੇ ਨਿਹੰਗ ਸਿੰਘ ਵੀਰ ਔਰ ਨਾਲ ਦੇ ਨਾਲ ਪੁਲਿਸ ਪ੍ਰਸ਼ਾਸਨ, ਆਓ ਜਾਣਦੇ ਹਾਂ।
ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕੀ ਕਰ ਰਹੇ ਨੇ। ਇਹ ਵੀਰ ਵਿਆਹਿਆ ਹੋਇਆ, ਦੋ ਬੱਚਿਆਂ ਦਾ ਬਾਪ ਹੈ। ਇਹ ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦੇ ਨੇ। ਇਹ ਬੇਨਤੀ ਆ ਸਾਡੀ ਸਰਕਾਰ ਨੂੰ, ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਧਰਨੇ ਤੇ ਗਏ ਹੋਏ ਸੀ ਤਾਂ ਕਿ ਸਾਨੂੰ ਮਿਲੇ ਨਹੀਂਗੇ। ਇਹ ਅਸੀਂ ਤੇਜਿੰਦਰ ਸਾਹਿਬ ਸਾਨੂੰ ਮਿਲੇ ਸੀ। ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ, ਅਸੀਂ ਨਹੀਂ ਕਹਿੰਦੇ, ਜਿਹੜਾ ਗਲਤ ਆ ਉਹਦਾ ਚਲਾਨ ਕਰੋ, ਬਖੂਬੀ ਚਲਾਨ ਕਰੋ, ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆ ਮੋਟਰਸਾਈਕਲ ਸੀਗਾ, ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ ਚਲਾਨ ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ ਪੰਜ ਦਸ ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ ਚਲਾਨ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ। ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ ਚਲਾਨ ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊ।
ਕੀ ਹੁਣ ਤੁਹਾਡੇ ਵੱਲੋਂ ਮੋਟਰਸਾਈਕਲ ਮੋੜ ਦਿੱਤਾ ਹੈ?
ਇਹਦਾ ਅਜੇ ਫਿਲਹਾਲ ਚਲਾਨ ਕੀਤਾ ਵਿਦਆਊਟ ਨੰਬਰ ਪਲੇਟ, ਇਹਦੀ ਆਰਸੀ। ਹਾਂਜੀ।
ਤੇ ਕਿੰਨੇ ਜਣੇ ਸੀ ਮੋਟਰਸਾਈਕਲ?
ਤਿੰਨ ਜਣੇ ਚੜੇ ਸੀ।
ਤੇ ਹੁਣ ਤੁਹਾਨੂੰ ਕੀ ਇਹ ਸਿੰਘਾਂ ਵੱਲੋਂ?
ਸਿੰਘਾਂ ਵੱਲੋਂ ਤਾਂ ਇਹੀ ਹੈ, ਕਹਿੰਦੇ ਆਰਸੀ ਅਸੀਂ ਦੇ ਦਿੰਦੇ ਆ ਤੁਹਾਨੂੰ, ਭਾਈ ਚਲਾਨ ਹੋ ਗਿਆ ਜਿਹੜਾ, ਮੋਟਰਸਾਈਕਲ ਸਾਡਾ ਦੇ ਦਿਓ।
ਤੇ ਹੁਣ ਕਿਵੇਂ ਨਿਬੜੀ ਆ? ਕੋਈ ਗਲਤ ਬੋਲਿਆ?
ਨਹੀਂ, ਗਲਤ ਕੋਈ ਨਹੀਂ ਬੋਲਿਆ। ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ। ਹਾਂਜੀ।
ਕਿ ਤੁਹਾਡੇ ਵੀ ਮੁਲਾਜ਼ਮ
ਉੱਦਾਂ ਜਿਵੇਂ ਕਹਿਣ ਦਾ ਭਾਵ ਸਾਡੇ ਤੇ ਦਬਾਅ ਜ਼ਰੂਰ, ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ। ਇਹ ਤਾਂ ਤਾਂ ਦਵਾਂਗੇ ਅਸੀਂ ਜੇ ਅਸੀਂ ਗਲਤ ਹੋਵਾਂਗੇ, ਕਿਸੇ ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ।
ਜੀ, ਹੁਣ ਉਹ ਆਰਸੀ ਲਿਆ ਤੇ ਮੋਟਰ ਦਿੱਤਾ ਜਾਂ
ਮੋਟਰਸਾਈਕਲ ਦਿੱਤਾ ਜਾਊਗਾ, ਆਰਸੀ ਉਹਨਾਂ ਦੀ ਰੱਖ ਲਈ ਤੀ ਵੀ ਆਪਣਾ ਚਲਾਨ ਭੁਗਤ ਗਏ ਆਪਣਾ।
ਤੁਹਾਡੇ ਮੁਲਾਜ਼ਮ ਤਾਂ ਵੀ ਕਹਿ ਰਹੇ ਸੀ ਨੰਬਰ ਪਲੇਟ ਹੈ ਨਹੀਂ।
ਨਾ, ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮੁਲਾਜ਼ਮ ਦੀਆਂ, ਪਰ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ। ਉਹ ਵੀ ਉਹਨਾਂ ਦਾ ਆਪਣੀਆਂ ਸਿਕਿਉਰਿਟੀ ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲ ਪਿਆ ਸੀ, ਇਸ ਕਰਕੇ ਥੋੜਾ ਰੁਕ ਗਿਆ ਸੀਗਾ ਜੀ।
ਉਹਨਾਂ ਦਾ ਚਲਾਨ ਕਰੋਗੇ?
ਨਹੀਂ, ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ, ਮੇਰੀ ਰਸੀਦ ਹੈਗੀ ਉਹਨਾਂ ਕੋਲ। ਹਾਂਜੀ, ਇਹ ਨਾ ਨੰਬਰ ਪਲੇਟਾਂ ਜੋ ਨੇ ਇਹ ਇੱਕਦਮ ਨਹੀਂ ਲੱਗਦੀਆਂ।